ਇਸ ਵੇਲੇ ਦੀ ਵੱਡੀ ਖਬਰ ਭਾਈ ਅਮ੍ਰਿਤਪਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜੀ ਹਾਂ, ਭਾਈ ਅਮ੍ਰਿਤਪਾਲ ਨੂੰ ਲੋਕ ਸਭਾ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਲਈ ਜੇਲ੍ਹ ਚੋਂ ਬਾਹਰ ਨਾ ਕੱਢਣ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਸਿੱਖ ਜਥੇਬੰਦੀਆਂ 'ਚ ਭਾਰੀ ਰੋਸ ਹੈ, ਪਰ ਉੱਥੇ ਹੀ ਦੇਸ਼ਾਂ ਵਿਦੇਸ਼ਾਂ ਤੋਂ ਭਾਈ ਅਮ੍ਰਿਤਪਾਲ ਨੂੰ ਵੱਡੀ ਸਪੋਰਟ ਮਿਲਦੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸਵਾਲ ਸਿਰਫ ਭਗਵੰਤ ਸਿੰਘ ਮਾਨ ਜਿਹੜੇ ਸੀਐਮ Punjab ਨੇ ਉਸ ਨੂੰ ਹੈ। ਇਹ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜਾਵੇ। ਮੈਂ ਕਦੇ ਕਹਿੰਦਾ ਨਹੀਂ ਵੀ ਸ਼ੇਅਰ ਕਰੋ, ਕਿਉਂਕਿ ਅੱਜ ਜਿਹੜੀ ਗੱਲ ਕਰਨੀ ਆ ਉਹ ਬਹੁਤ ਹੀ ਜ਼ਿਆਦਾ ਚਿੰਤਾਜਨਕ ਵੀ ਹੈ ਤੇ Punjab ਦੇ ਭਵਿੱਖ ਦੇ ਲਈ ਵੀ ਹੈ। ਸੀਐਮ ਭਗਵੰਤ ਭਗਵੰਤ ਮਾਨ ਸਾਹਿਬ ਜੀ, ਤੁਸੀਂ ਇੱਕ ਗੱਲ ਕੀਤੀ ਸੀ ਚੋਣਾਂ ਤੋਂ ਪਹਿਲਾਂ, ਜਿਹੜੀ ਐਮਪੀ ਦੀਆਂ ਚੋਣਾਂ ਸੀ ਉਸ ਤੋਂ ਪਹਿਲਾਂ ਇੱਕ ਗੱਲ ਕੀਤੀ ਸੀ ਕਿ ਆਪਾਂ ਨੇ ਜਿਹੜੇ ਭਾਰਤ ਹੈ ਉਸ ਦੇ ਜਿਹੜੀ ਡੈਮੋਕ੍ਰੇਸੀ ਹੈ ਉਸ ਨੂੰ ਬਹੁਤ ਵੱਡਾ ਖਤਰਾ ਹੈ ਬੀਜੇਪੀ ਦੀ ਸਰਕਾਰ ਤੋਂ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੋਂ ਖਤਰਾ ਹੈ। ਅੱਜ ਮੈਂ ਤੁਹਾਨੂੰ ਇੱਕ ਸਵਾਲ ਕਰਦਾ, Punjab ਦਾ ਇੱਕ ਬਸ਼ਿੰਦੇ ਹੋਣ ਦੇ ਨਾਤੇ, ਇੱਕ ਆਮ ਬੰਦੇ ਦੇ ਹੋਣ ਦੇ ਨਾਤੇ ਅਸੀਂ ਤੁਹਾਨੂੰ ਸਵਾਲ ਕਰਦੇ ਹਾਂ। ਸਾਡੇ ਸਵਾਲ ਦਾ ਜਵਾਬ ਆਪਣਾ ਮੀਡੀਆ ਦੇ ਵਿੱਚ ਜ਼ਰੂਰ ਦਿੱਤਾ ਜਾਵੇ। ਸਾਡਾ ਸਵਾਲ ਹੈ ਕਿ ਅੱਜ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜੀ ਇੱਕ ਲਿਸਟ ਜਾਰੀ ਕੀਤੀ ਗਈ ਸੀ ਬੀਤੇ ਦਿਨੀ ਕਿ ਉਹਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਲੈ ਕੇ ਆਇਆ ਜਾਊਗਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਕਰਕੇ, ਪਰ ਉਹਨਾਂ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਨਹੀਂ ਲੈ ਕੇ ਆਇਆ ਗਿਆ। ਸਾਡਾ ਸਵਾਲ ਤੁਹਾਨੂੰ Punjab ਤੋਂ ਇਹੀ ਆ, Punjab ਦੇ ਵਾਸੀ ਹੋਣ ਦੇ ਨਾਤੇ ਇਹ ਸਵਾਲ ਹੈ, ਤੁਸੀਂ ਡੈਮੋਕ੍ਰੇਸੀ ਦੇ ਨਾਂ ਦੇ ਉੱਤੇ ਲੋਕਾਂ ਨੂੰ ਕਿਹਾ ਸੀ ਕਿ ਡੈਮੋਕ੍ਰੇਸੀ ਨੂੰ ਬਚਾਉਣਾ ਹੈ ਆਪਾਂ, ਅੱਜ ਉਸੇ ਡੈਮੋਕ੍ਰੇਸੀ ਦਾ ਜਿਹੜਾ ਘਾਣ ਹੈ ਬੀਜੇਪੀ ਦੀ ਸਰਕਾਰ ਕਰ ਰਹੀ ਆ, ਤੁਹਾਡਾ ਕੀ ਸਟੈਂਡ ਆ ਉਸ ਦੇ ਬਾਬਤ? ਕਿਉਂਕਿ ਤੁਸੀਂ Punjab ਦੇ ਸੀਐਮ ਹੋ ਤੇ ਭਾਈ ਅਮ੍ਰਿਤਪਾਲ ਸਿੰਘ ਇੱਕ ਐਮਪੀ ਨੇ Punjab ਦੇ, ਜਿਹਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਬਹੁਮਤ ਦੇ ਕੇ ਚਾਰ ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿਤਾਇਆ ਸੀ। ਤੇ ਤੁਸੀਂ ਤੁਹਾਡਾ ਕੀ ਸਟੈਂਡ ਹੈ Punjab ਦੇ ਜਿਹੜੇ ਮਨੁੱਖੀ ਅਧਿਕਾਰਾਂ ਦੀ ਜਿਹੜੀ ਉਲੰਘਣਾ ਹੋ ਰਹੀ ਆ, ਮਨੁੱਖੀ ਅਧਿਕਾਰਾਂ ਦੀ ਜਿਹੜਾ ਘਾਣ ਹੋ ਰਿਹਾ ਏ, ਉਸ ਦੇ ਲਈ Punjab ਦੇ ਇੱਕ ਇੱਕ ਲੋਕ ਤੁਹਾਨੂੰ ਸਵਾਲ ਕਰਦੇ ਨੇ ਕਿ ਤੁਸੀਂ ਅੱਜ ਕਿੱਥੇ ਸਟੈਂਡ ਕਰਦੇ ਹੋ, ਜਦੋਂ ਕਿ ਤੁਸੀਂ ਡੈਮੋਕ੍ਰੇਸੀ ਦੇ ਨਾਂ ਤੇ ਇੰਡੀਆ ਅਲਾਇੰਸ ਦੇ ਵਿੱਚ ਆਏ ਸੀ। ਸਾਡਾ ਸਵਾਲ ਤੁਹਾਨੂੰ ਇੱਕੋ ਆ ਕਿ ਤੁਸੀਂ ਜਦੋਂ ਆਮ ਪਾਰਟੀ ਨੂੰ ਲੈ ਕੇ ਤੇ ਕਾਂਗਰਸ ਦੇ ਨਾਲ ਰਲ ਕੇ ਗੱਠਜੋੜ ਕਰਕੇ ਤੁਸੀਂ ਇੰਡੀਆ Punjab ਦੇ ਵਿੱਚ ਸੀਟਾਂ ਵੰਡੀਆਂ ਸੀ, ਤੇ ਅੱਜ ਤੁਹਾਡਾ ਕੀ ਸਟੈਂਡ ਆ?
ਕਿ ਸਾਡੇ ਪੰਜਾਬ ਦਾ ਜਿਹੜਾ ਇੱਕ ਨੌਜਵਾਨ ਜੁਝਾਰੂ ਪੜ੍ਹਿਆ ਲਿਖਿਆ, ਜਿਹਨੂੰ ਪੰਜਾਬ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਜਿਤਾਇਆ ਏ, ਉਸ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਪਹੁੰਚਾਇਆ ਏ ਤੇ ਅੱਜ ਉਸ ਨੂੰ ਪਾਰਲੀਮੈਂਟ ਦੇ ਵਿੱਚ ਲੈ ਕੇ ਨਹੀਂ ਜਾਇਆ ਗਿਆ, ਤਾਂ ਤੁਹਾਡਾ ਕੀ ਸਟੈਂਡ ਹੈ ਉਸ ਦੇ ਲਈ? ਪੰਜਾਬ ਦੇ ਲੋਕ ਅੱਜ ਤੁਹਾਨੂੰ ਸਵਾਲ ਕਰਦੇ ਨੇ। ਇਸ ਦਾ ਜਵਾਬ ਤੁਸੀਂ ਪੰਜਾਬ ਦੇ ਮੀਡੀਆ ਦੇ ਵਿੱਚ ਦਿਓ, ਕਿਉਂਕਿ ਪੰਜਾਬ ਦੇ ਜਿਹੜੇ ਫਿਕਰਮੰਦ ਲੋਕ ਨੇ, ਜਿਹੜੇ ਚਿੰਤਾਜਨਕ ਲੋਕ ਨੇ, ਜਿਹੜੇ ਪੰਜਾਬ ਦੀ ਬਿਹਤਰੀ ਲਈ ਕੰਮ ਕਰਦੇ ਨੇ, ਉਹ ਤੁਹਾਨੂੰ ਇਹੀ ਸਵਾਲ ਕਰਦੇ ਨੇ ਕਿ ਤੁਸੀਂ ਪੰਜਾਬ ਦੀ ਡੈਮੋਕ੍ਰੇਸੀ ਦਾ ਜਿਹੜਾ ਘਾਣ ਹੋ ਰਿਹਾ ਏ, ਉਸ ਦੇ ਵਿੱਚ ਆਪਦਾ ਜਿਹੜਾ ਬਣਦਾ ਰੋਲ ਹੈ ਉਸ ਨੂੰ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।